ਸਵਾਗਤ ਆ ਕਿਸਾਨ ਵੀਰੋ ਤੁਹਾਡਾ Kuljit Gill YouTube channel, Kuljit Gill dairy farm YouTube channel ਤੇ। ਅੱਜ ਆਪਾਂ ਆਪਣਾ ਨਵਾਂ ਪਾਰਲਰ ਸ਼ੁਰੂ ਕੀਤਾ ਬਾਬੇ ਦੀ ਕਿਰਪਾ ਦੇ ਨਾਲ। ਛੇ ਗਾਈਆਂ ਇੱਕ ਪਾਸੇ ਲੱਗਦੀਆਂ, ਛੇ ਇੱਕ ਪਾਸੇ ਲੱਗਦੀਆਂ। ਅੱਜ ਪਹਿਲਾ ਦਿਨ ਸੀ, ਲਾਈਆਂ ਤਾਂ ਬਹੁਤ ਔਖੀਆਂ, ਪਰ ਐਂ ਵੀ ਲੱਗ ਰਿਹਾ ਵੀ ਹਾਂ ਸੌਖਾ ਹੋ ਜਾਊਗਾ ਕੰਮ। ਹਲੇ ਇੱਕ ਦੋ ਦਿਨ ਤਾਂ ਥੋੜ੍ਹਾ ਜਿਹਾ ਦਿੱਕਤ ਕਰਨਗੀਆਂ। ਹਲੇ ਆਪਾਂ ਵੀ ਨਵੇਂ ਆ ਪਾਰਲਰ ਲਈ ਅਤੇ ਗਾਈਆਂ ਵੀ ਨਵੀਆਂ, ਹਲੇ ਥੋੜ੍ਹਾ ਲੱਗਣ ਦੇ ਵਿੱਚ ਥੋੜ੍ਹਾ ਤੰਗ ਕਰਦੀਆਂ, ਡਰਦੀਆਂ ਵਾ। ਇਹਨਾਂ ਨੂੰ ਐਂ ਪਤਾ ਨਹੀਂ ਕੀ ਕਰਦੇ ਆ। ਅਤੇ ਆਹ ਬੰਦੇ ਆਪਣੇ ਧੋਈ ਜਾਂਦੇ ਆ ਥਣ, ਇਹ ਵੀ ਥੋੜ੍ਹਾ ਡਰਦੇ ਆ ਹਲੇ, ਪਰ ਹੌਲੀ ਹੌਲੀ ਹੋ ਜੂ ਸੈੱਟ, ਕੋਈ ਗੱਲ ਨਹੀਂ। ਅਤੇ ਆਹ ਦੇਖ ਸਕਦੇ ਹੋ ਤੁਸੀਂ, ਐਂ ਚੱਲਦੀ ਹੈ ਚਵਾਈ। ਆਹ ਦੇਖ ਸਕਦੇ ਹੋ ਗਾਈਆਂ। ਅੱਜ ਸਾਡਾ ਬੱਚਾ ਜੈਸਮੀਨ, ਇਹ ਵੀ ਕਹਿੰਦੀ ਮੈਂ ਨਾਲ ਪਾਪਾ ਧਾਰਾਂ ਚਵਾਉਣੀਆਂ, ਇਹ ਵੀ ਧਾਰਾਂ ਚਵਾਉਣ ਆਈ ਅੱਜ ਨਾਲ। ਅੱਗੇ ਵੀ ਧਾਰਾਂ ਚਵਾ ਦਿੰਦੀ ਐ ਤਾਂ ਨਾਲ, ਪਰ ਅੱਜ ਇਹਨਾਂ ਨੂੰ ਜ਼ਿਆਦਾ ਚਾਅ। ਆਹ ਪਿੱਛੇ ਗਾਈਆਂ ਆਪਾਂ ਹੋਰ ਲਿਆ ਕੇ ਖੜਿਆ ਤੀਆਂ, ਪੱਖਾ ਵੱਡਾ ਕਰਤਾ ਸੀ ਸੈੱਟ, ਹੌਲੀ ਹੌਲੀ ਬਫਰ ਸਿਸਟਮ ਪਿੱਛੇ ਲਾ ਦਾਂਗੇ। ਦੇਖ ਸਕਦੇ ਹੋ ਤੁਸੀਂ, ਐਂ ਚੱਲਦੀ ਐ ਚਵਾਈ। ਅਸੀਂ ਵੀ ਨਵੇਂ ਆ, ਥੋੜ੍ਹੀਆਂ ਗਾਈਆਂ ਨਵੀਆਂ, ਦਿੱਕਤ ਜੀ ਥੋੜ੍ਹੀ ਜਿਹੀ ਅੱਜ ਦਾ ਦਿਨ ਹੈਗੀ ਆ, ਫਿਰ ਹੋ ਜਾਊ ਠੀਕ। ਵੀਡੀਓ ਸ਼ੇਅਰ ਲਾਈਕ ਜ਼ਰੂਰ ਕਰ ਦਿਆ ਕਰੋ, ਤਾਂ ਆਪਾਂ ਹੋਰ ਵੀਡੀਓ ਵੀ ਨਵੀਆਂ ਨਵੀਆਂ ਪਾ ਦਿਆ ਕਰਾਂਗੇ ਫਾਰਮਰ ਦੇ ਦੇ ਰਿਲੇਟਡ। ਦੇਖ ਸਕਦੇ ਹੋ ਵੀਰੇ, ਐਂ ਲਾਈਆਂ ਗਾਵਾਂ। ਧੰਨਵਾਦ ਦੋਸਤੋ।